ਨਿਵੇਕਲੀ ਸੇਵਾ ਸ਼ੁਰੂ ਕੀਤੀ ਹੈ, ਸੰਗਤ ਵਾਸਤੇ ਸ਼ੁਰੂ ਕੀਤੀ ਹੈ ਵੀ ਜਿਹੜੀ ਸੰਗਤ ਨੂੰ ਰਸਤੇ 'ਚ ਕੋਈ ਦਿੱਕਤ ਪਰੇਸ਼ਾਨੀ, ਉਹਦੇ ਵਾਸਤੇ ਸਪੈਸ਼ਲ ਜਿਹੜੀ ਹੈ ਉਹ ਸਰਵਿਸ ਜਿਹੜੀ ਸੇਵਾ ਸ਼ੁਰੂ ਕੀਤੀ ਗਈ, ਤਾਂ ਉਹਦੇ ਬਾਰੇ ਪਹਿਲਾਂ ਜਾਣਕਾਰੀ ਦਿਓ, ਫਿਰ ਅੱਗੇ ਗੱਲ ਕਰਦੇ ਹਾਂ।
ਸਭ ਤੋਂ ਪਹਿਲਾਂ ਤਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਫਰਜ਼ੰਦ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਦੀ ਲਸਾਨੀ ਸ਼ਹਾਦਤ ਨੂੰ ਸਮਰਪਿਤ ਮਿਸ਼ਨ ਸੇਵਾ ਜਥਾ ਲੁਧਿਆਣਾ ਅਤੇ ਹਰਮਨ ਮੋਟਰ ਦੇ ਵੱਲੋਂ ਜੋ 21 ਦਸੰਬਰ ਤੋਂ ਲੈ ਕੇ 28 ਦਸੰਬਰ ਤੱਕ ਲੁਧਿਆਣਾ ਵੇਰਕਾ ਮਿਲਕ ਪਲਾਂਟ ਤੋਂ ਲੈ ਕੇ ਦੋਰਾਹੇ ਨਹਿਰ ਤੱਕ ਖੁਦਾ ਨਾ ਖਾਸਤਾ ਰਾਸਤੇ ਵਿੱਚ ਜਾਂਦਿਆਂ ਫਤਿਹਗੜ੍ਹ ਸਾਹਿਬ ਵਾਲੀ ਸੰਗਤਾਂ ਲਈ ਕੋਈ ਗੱਡੀ ਜਾਂ ਕੋਈ ਵਾਹੀਕਲ ਖਰਾਬ ਹੋ ਜਾਂਦਾ ਤਾਂ ਬਿਲਕੁਲ ਫ੍ਰੀ ਆਫ ਕਾਸਟ ਠੀਕ ਕੀਤੀ ਜਾਵੇਗੀ।
ਸੇਵਾ ਤੁਹਾਨੂੰ ਸ਼ੁਰੂ ਕੀਤਿਆਂ ਨੂੰ ਕਿੰਨਾ ਕੁ ਸਮਾਂ ਹੋ ਗਿਆ, ਜਿਹੜੀ ਇਸ ਤਰੀਕੇ ਨਾਲ ਇਹ ਦਿਨਾਂ ਦੇ ਵਿੱਚ ਜਿਹੜੀ ਸੇਵਾ ਚਲਾਈ ਜਾਂਦੀ ਹੈ?
ਸਾਨੂੰ ਇਹ ਪਿਛਲੇ 5 ਤੋਂ 7 ਸਾਲ ਹੋ ਗਏ ਆ। ਅਸੀਂ 24 ਘੰਟੇ ਦੀ ਇਹ ਸਰਵਿਸ ਜਾਰੀ ਕੀਤੀ ਗਈ ਆ। ਕਿਸੇ ਤਰੀਕੇ ਦੀ ਵੀ ਕੋਈ ਸੇਵਾ ਹੁੰਦੀ ਆ ਤਾਂ ਅਸੀਂ ਪਹਿਲ ਕਦਮੀ ਦੇ ਨਾਲ ਕੋਈ ਨਾ ਕੋਈ ਸੇਵਾ ਨਿਭਾ ਰਹੇ ਆ, ਜਿਵੇਂ ਕਿ ਫਤਿਹਗੜ੍ਹ ਸਾਹਿਬ ਜਾਣ ਵਾਲੀ ਹੋਵੇ, ਅਨੰਦਪੁਰ ਸਾਹਿਬ ਜਾਣ ਵਾਲੀ ਹੋਵੇ ਜਾਂ ਫਲੱਡ ਆਏ ਹੋਣ, ਉਹਦੇ ਵਿੱਚ ਸਭ ਤੋਂ ਪਹਿਲਾਂ ਸਾਡੀ ਟੀਮ ਜਾ ਕੇ ਸੇਵਾ ਨਿਭਾ ਰਹੀ ਆ। ਇਸੇ ਤਰੀਕੇ ਹੀ ਸਿਟੀ ਹੈਡਲਾਈਨਸ ਵੀਰਾਂ ਦਾ ਸਾਰਿਆਂ ਦਾ ਧੰਨਵਾਦ, ਜਿਹੜੀ ਸਾਡੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸੰਗਤਾਂ ਤੱਕ ਪਹੁੰਚਾ ਰਹੇ ਆ। ਮੈਂ ਸੰਗਤਾਂ ਨੂੰ ਬੇਨਤੀ ਕਰਨਾ ਚਾਹੁੰਦਾ, ਤੁਸੀਂ ਵੱਧ ਤੋਂ ਵੱਧ ਸਾਡੇ ਨਾਲ ਇਸ ਤਰੀਕੇ ਦੇ ਨਾਲ ਜੁੜੋ। ਇਹ ਅਸੀਂ ਜ਼ਿਆਦਾਤਰ ਕਿਉਂ ਰਾਤ ਨੂੰ ਰੱਖੀ ਆ? ਕਿਉਂਕਿ ਸਵੇਰੇ ਗੱਡੀਆਂ ਦੀ ਵਰਕਸ਼ਾਪਾਂ ਸਾਰੀਆਂ ਖੁੱਲੀਆਂ ਹੁੰਦੀਆਂ ਨੇ, ਜੇ ਕੋਈ ਨਾ ਕੋਈ ਪੋਸੀਬਲ ਹੋ ਸਕਦਾ। ਰਾਤ ਨੂੰ ਕਿਸੇ ਦੀ ਵੀ ਗੱਡੀ ਨੂੰ ਜੇ ਕੋਈ ਖਰਾਬੀ ਹੋ ਜਾਂਦੀ, 2 ਵਜੇ ਹੋ ਗਏ, 3 ਵਜੇ ਹੋਵੇ, ਰਾਤ ਨੂੰ ਗੱਡੀ ਵਾਲਿਆਂ ਨੂੰ ਮਿਲਣਾ ਜਾਂ ਮਕੈਨਿਕ ਵੀਰ ਨੂੰ ਮਿਲਣਾ ਬਹੁਤ ਔਖਾ ਵਾ। ਇਸ ਕਰਕੇ ਅਸੀਂ ਰਾਤ ਦੀ ਇਹ ਸੇਵਾ ਸ਼ੁਰੂ ਕੀਤੀ ਹੈ। ਇਸ ਕਰਕੇ ਹੀ ਅਸੀਂ ਇਸ ਦੇ ਨਾਲ ਦੇ ਨਾਲ ਦੁੱਧ ਦਾ ਲੰਗਰ ਵੀ ਨਾਲ ਦੇ ਨਾਲ ਚਲਾ ਰਹੇ ਹਾਂ, ਕਿਉਂਕਿ ਜਦੋਂ ਇੱਥੇ ਖੜਨਾ ਸੰਗਤਾਂ ਲਈ ਵੀ ਜਦੋਂ ਨਾਲ ਦੇ ਨਾਲ ਦੁੱਧ ਦਾ ਲੰਗਰ ਵੀ ਚਲਾ ਰਹੇ ਹਾਂ, ਕਿਉਂਕਿ ਠੰਡ ਦਾ ਮੌਸਮ ਆ। ਜੇ ਠੰਡ ਦੇ ਮੌਸਮ ਦੇ ਨਾਲ ਨਾਲ ਥੋੜਾ ਜਿਹਾ ਜੇ ਗਰਮੀ ਨੂੰ ਆਪਾਂ ਠੰਡ ਨੂੰ ਰਿਆਇਤ ਦਿੱਤੀ ਜਾ ਸਕਦੀ, ਇਸ ਤੋਂ ਵਧੀਆ ਕੋਈ ਗੱਲ ਨਹੀਂ ਹੈਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੋਹ ਦਾ ਮਹੀਨਾ ਚੱਲ ਰਿਹਾ ਤੇ ਸਭਾ ਦੇ ਦਿਨ ਚੱਲਦੇ ਪਏ ਨੇ। ਬਿਲਕੁਲ ਤੁਹਾਨੂੰ ਦੱਸ ਦਈਏ ਕਿ ਜਿਹੜੇ ਸ਼ਹੀਦੀ ਪੁਰਬ ਦੇ ਜਿਹੜੇ ਦਿਹਾੜੇ ਚੱਲਦੇ ਪਏ ਨੇ, ਤਾਂ ਉਸ ਦੇ ਚੱਲਦੇ ਹੋਏ ਜਿਹੜੀਆਂ ਨੇ ਵੱਖ-ਵੱਖ ਥਾਵਾਂ ਉੱਤੇ ਆਪਾਂ ਦੇਖਦੇ ਹਾਂ ਲੰਗਰ ਲਗਾਏ ਜਾਂਦੇ ਨੇ, ਜਿੱਥੇ ਪੂਰੀ ਸਿੱਖ ਕੌਮ ਸਰਹੰਦ ਪਹੁੰਚਦੀ ਹੈ, ਉੱਥੇ ਨਤਮਸਤਕ ਹੁੰਦੀ ਹੈ, ਮੱਥਾ ਟੇਕਦੀ ਹੈ, ਜਿਹੜੀ ਸ਼ਹਾਦਤ, ਲਸਾਨੀ ਸ਼ਹਾਦਤ ਨੂੰ ਜਿਹੜੀ ਹੈ ਚੇਤੇ ਕਰਦੀ ਹੈ। ਤਾਂ ਉਸ ਦੇ ਚੱਲਦੇ ਹੋਏ ਇੱਕ ਨਿਵੇਕਲੀ ਸੇਵਾ ਜਿਹੜੀ ਹੈ ਮਿਸ਼ਨ ਸੇਵਾ ਜੱਥਾ ਦੁੱਗਰੀ ਵੱਲੋਂ ਜਿਹੜੀ ਹੈ ਸ਼ੁਰੂ ਕੀਤੀ ਗਈ ਹੈ। ਤਾਂ ਬਿਲਕੁਲ ਜਾਣਕਾਰੀ ਲੈਂਦੇ ਹਾਂ ਸਾਰੀ ਵੀ ਕਿਸ ਤਰੀਕੇ ਨਾਲ ਜਿਹੜੀ ਹੈ ਇਹ ਅਨੋਖੀ ਸੇਵਾ ਜਿਹੜੀ ਹੈ ਲਗਾਈ ਜਾਂਦੀ ਹੈ, ਜਿੱਥੇ ਇੱਥੋਂ ਦੁੱਧ ਦਾ ਜਿਹੜਾ ਲੰਗਰ ਹੈ ਉਹ ਰੋਜ਼ ਜਿਹੜਾ ਪੂਰੇ ਜਿਹੜਾ ਸਭਾ ਦੇ ਦਿਨਾਂ ਵਿੱਚ ਇੱਥੇ ਲਗਾਇਆ ਜਾਂਦਾ, ਉਸ ਦੇ ਨਾਲ ਜਿਹੜੀ ਹੈ ਇੱਕ ਵੱਖਰੀ ਜਿਹੜੀ ਸੇਵਾ ਕੀਤੀ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂ ਵੀਰੇ, ਜਿਸ ਤਰੀਕੇ ਨਾਲ ਆਪਾਂ ਗੱਲ ਕਰ ਰਹੇ ਹਾਂ ਵੀ ਸ਼ਹੀਦੀ ਦਿਨ ਚੱਲਦੇ ਪਏ ਨੇ, ਸ਼ਹੀਦੀ ਦਿਹਾੜੇ ਚੱਲਦੇ ਪਏ ਨੇ, ਤਾਂ ਉੱਥੇ ਤੁਸੀਂ ਇੱਕ ਨਿਵੇਕਲੀ ਸੇਵਾ ਸ਼ੁਰੂ ਕੀਤੀ ਹੈ, ਸੰਗਤ ਵਾਸਤੇ ਸ਼ੁਰੂ ਕੀਤੀ ਹੈ ਵੀ ਜਿਹੜੀ ਸੰਗਤ ਨੂੰ ਰਸਤੇ 'ਚ ਕੋਈ ਦਿੱਕਤ ਪਰੇਸ਼ਾਨੀ, ਉਹਦੇ ਵਾਸਤੇ ਸਪੈਸ਼ਲ ਜਿਹੜੀ ਹੈ ਉਹ ਸਰਵਿਸ ਜਿਹੜੀ ਸੇਵਾ ਸ਼ੁਰੂ ਕੀਤੀ ਗਈ, ਤਾਂ ਉਹਦੇ ਬਾਰੇ ਪਹਿਲਾਂ ਜਾਣਕਾਰੀ ਦਿਓ, ਫਿਰ ਅੱਗੇ ਗੱਲ ਕਰਦੇ ਹਾਂ।
ਸਭ ਤੋਂ ਪਹਿਲਾਂ ਤਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਫਰਜ਼ੰਦ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਦੀ ਲਸਾਨੀ ਸ਼ਹਾਦਤ ਨੂੰ ਸਮਰਪਿਤ ਮਿਸ਼ਨ ਸੇਵਾ ਜਥਾ ਲੁਧਿਆਣਾ ਅਤੇ ਹਰਮਨ ਮੋਟਰ ਦੇ ਵੱਲੋਂ ਜੋ 21 ਦਸੰਬਰ ਤੋਂ ਲੈ ਕੇ 28 ਦਸੰਬਰ ਤੱਕ ਲੁਧਿਆਣਾ ਵੇਰਕਾ ਮਿਲਕ ਪਲਾਂਟ ਤੋਂ ਲੈ ਕੇ ਦੋਰਾਹੇ ਨਹਿਰ ਤੱਕ ਖੁਦਾ ਨਾ ਖਾਸਤਾ ਰਾਸਤੇ ਵਿੱਚ ਜਾਂਦਿਆਂ ਫਤਿਹਗੜ੍ਹ ਸਾਹਿਬ ਵਾਲੀ ਸੰਗਤਾਂ ਲਈ ਕੋਈ ਗੱਡੀ ਜਾਂ ਕੋਈ ਵਾਹੀਕਲ ਖਰਾਬ ਹੋ ਜਾਂਦਾ ਤਾਂ ਬਿਲਕੁਲ ਫ੍ਰੀ ਆਫ ਕਾਸਟ ਠੀਕ ਕੀਤੀ ਜਾਵੇਗੀ।
ਬਾਈ ਜੀ, ਇਹ ਸੇਵਾ ਤੁਹਾਨੂੰ ਸ਼ੁਰੂ ਕੀਤਿਆਂ ਨੂੰ ਕਿੰਨਾ ਕੁ ਸਮਾਂ ਹੋ ਗਿਆ ਜਿਹੜੀ ਇਸ ਤਰੀਕੇ ਨਾਲ ਇਹ ਦਿਨਾਂ ਦੇ ਵਿੱਚ ਜਿਹੜੀ ਸੇਵਾ ਚਲਾਈ ਜਾਂਦੀ ਹੈ?
ਸਾਨੂੰ ਇਹ ਪਿਛਲੇ 5 ਤੋਂ 7 ਸਾਲ ਹੋ ਗਏ ਆ, ਜਿਹਦੇ ਵਿੱਚ ਅਸੀਂ 24 ਘੰਟੇ ਦੀ ਇਹ ਸਰਵਿਸ ਜਾਰੀ ਕੀਤੀ ਗਈ ਆ। ਕਿਸੇ ਤਰੀਕੇ ਦੀ ਵੀ ਕੋਈ ਸੇਵਾ ਹੁੰਦੀ ਆ ਤਾਂ ਅਸੀਂ ਪਹਿਲ ਕਦਮੀ ਦੇ ਨਾਲ ਕੋਈ ਨਾ ਕੋਈ ਸੇਵਾ ਨਿਭਾ ਰਹੇ ਆ, ਜਿਵੇਂ ਕਿ ਫਤਿਹਗੜ੍ਹ ਸਾਹਿਬ ਜਾਣ ਵਾਲੀ ਹੋਵੇ, ਅਨੰਦਪੁਰ ਸਾਹਿਬ ਜਾਣ ਵਾਲੀ ਹੋਵੇ ਜਾਂ ਫਲੱਡ ਆਏ ਹੋਣ, ਉਹਦੇ ਵਿੱਚ ਸਭ ਤੋਂ ਪਹਿਲਾਂ ਸਾਡੀ ਟੀਮ ਜਾ ਕੇ ਸੇਵਾ ਨਿਭਾ ਰਹੀ ਆ। ਇਸੇ ਤਰੀਕੇ ਹੀ ਸਿਟੀ ਹੈਡਲਾਈਨਸ ਵੀਰਾਂ ਦਾ ਸਾਰਿਆਂ ਦਾ ਧੰਨਵਾਦ, ਜਿਹੜੀ ਸਾਡੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸੰਗਤਾਂ ਤੱਕ ਪਹੁੰਚਾ ਰਹੇ ਆ। ਮੈਂ ਸੰਗਤਾਂ ਨੂੰ ਬੇਨਤੀ ਕਰਨਾ ਚਾਹੁੰਦਾ, ਤੁਸੀਂ ਵੱਧ ਤੋਂ ਵੱਧ ਸਾਡੇ ਨਾਲ ਇਸ ਤਰੀਕੇ ਦੇ ਨਾਲ ਜੁੜੋ, ਕਿਉਂਕਿ ਵਿਲੱਖਣ ਜਿਹੜੀ ਸੇਵਾ ਹੁੰਦੀ ਆ ਉਹ ਤੁਸੀਂ ਕਹਿ ਲਓ ਵੀ ਬਹੁਤ ਸਹੀ ਵੀ ਲੱਗਦਾ। ਇਹ ਅਸੀਂ ਜ਼ਿਆਦਾਤਰ ਕਿਉਂ ਰਾਤ ਨੂੰ ਰੱਖੀ ਆ? ਕਿਉਂਕਿ ਸਵੇਰੇ ਗੱਡੀਆਂ ਦੀ ਵਰਕਸ਼ਾਪਾਂ ਸਾਰੀਆਂ ਖੁੱਲੀਆਂ ਹੁੰਦੀਆਂ ਨੇ, ਜੇ ਕੋਈ ਨਾ ਕੋਈ ਪੋਸੀਬਲ ਹੋ ਸਕਦਾ। ਰਾਤ ਨੂੰ ਕਿਸੇ ਦੀ ਵੀ ਗੱਡੀ ਨੂੰ ਜੇ ਕੋਈ ਖਰਾਬੀ ਹੋ ਜਾਂਦੀ, 2 ਵਜੇ ਹੋ ਗਏ, 3 ਵਜੇ ਹੋਵੇ, ਰਾਤ ਨੂੰ ਗੱਡੀ ਵਾਲਿਆਂ ਨੂੰ ਮਿਲਣਾ ਜਾਂ ਮਕੈਨਿਕ ਵੀਰ ਨੂੰ ਮਿਲਣਾ ਬਹੁਤ ਔਖਾ ਵਾ। ਇਸ ਕਰਕੇ ਅਸੀਂ ਰਾਤ ਦੀ ਇਹ ਸੇਵਾ ਸ਼ੁਰੂ ਕੀਤੀ ਹੈ। ਇਸ ਕਰਕੇ ਹੀ ਅਸੀਂ ਇਸ ਦੇ ਨਾਲ ਦੇ ਨਾਲ ਦੁੱਧ ਦਾ ਲੰਗਰ ਵੀ ਨਾਲ ਦੇ ਨਾਲ ਚਲਾ ਰਹੇ ਹਾਂ, ਕਿਉਂਕਿ ਜਦੋਂ ਇੱਥੇ ਖੜਨਾ ਸੰਗਤਾਂ ਲਈ ਵੀ ਜਦੋਂ ਨਾਲ ਦੇ ਨਾਲ ਦੁੱਧ ਦਾ ਲੰਗਰ ਵੀ ਚਲਾ ਰਹੇ ਹਾਂ, ਕਿਉਂਕਿ ਠੰਡ ਦਾ ਮੌਸਮ ਆ। ਜੇ ਠੰਡ ਦੇ ਮੌਸਮ ਦੇ ਨਾਲ ਨਾਲ ਥੋੜਾ ਜਿਹਾ ਜੇ ਗਰਮੀ ਨੂੰ ਆਪਾਂ ਠੰਡ ਨੂੰ ਰਿਆਇਤ ਦਿੱਤੀ ਜਾ ਸਕਦੀ, ਇਸ ਤੋਂ ਵਧੀਆ ਕੋਈ ਗੱਲ ਨਹੀਂ ਹੈਗੀ।
ਬਿਲਕੁਲ। ਤਾਂ ਇਸ ਦਾ ਵਿਚਾਰ ਕਿਵੇਂ ਆਇਆ ਵੀ ਇਸ ਤਰੀਕੇ ਦੀ ਜਿਹੜੀ ਸੇਵਾ ਸ਼ੁਰੂ ਕੀਤੀ ਜਾਵੇ? ਕਿਉਂਕਿ ਆਪਾਂ ਅਕਸਰ ਦੇਖਦੇ ਹਾਂ ਜਿੱਥੇ ਲੰਗਰ ਲਗਾਏ ਜਾਂਦੇ ਨੇ, ਵੱਖ-ਵੱਖ ਚੀਜ਼ਾਂ ਦੇ ਲੰਗਰ ਲਗਾਏ ਜਾਂਦੇ ਨੇ, ਹਨਾ, ਪ੍ਰਕਾਰ ਦੇ ਲੰਗਰ ਲਾਏ ਜਾਂਦੇ ਨੇ, ਪਰ ਉੱਥੇ ਤੁਸੀਂ ਇਹ ਬਿਲਕੁਲ ਵੱਖ ਚੱਲ ਕੇ ਜਿੱਥੇ ਮੀਨਸ ਉਹ ਸੰਗਤਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਲਾਈ, ਜਿਹੜੇ ਸਫ਼ਰ ਦੇ ਵਿੱਚ ਜੇਕਰ ਕੋਈ ਉਹਨਾਂ ਨੂੰ ਦਿੱਕਤ ਆਉਂਦੀ ਆ ਉਹ ਔਖੇ ਨਾ ਹੋਣ, ਉਹਨਾਂ ਨੂੰ ਸੌਖਾ ਜਿਹੜਾ ਉਹ ਦਰਾਂ ਤੱਕ ਪਹੁੰਚਾਉਣ, ਜਿਹੜੇ ਮੀਨਸ ਗੁਰੂ ਘਰ ਪਹੁੰਚਾਉਣ ਜਿਹੜੀ ਆ ਸੇਵਾ ਤੁਸੀਂ ਸ਼ੁਰੂ ਕਰਾਈ ਹੈ।
ਵੀਰੇ, ਇਹ ਇਸ ਤਰੀਕੇ ਵੱਖ ਰੱਖਿਆ ਗਿਆ ਕਿਉਂਕਿ ਰੱਬ ਨੇ ਜੇ ਦੋ ਗੁਣ ਦਿੱਤੇ ਆ ਤੇ ਦੋ ਪੈਰ ਦਿੱਤੇ ਆ, ਅਸੀਂ ਇਹੀ ਚੀਜ਼ ਸੋਚੀ ਸੀ ਵੀ ਜੇ ਸਾਨੂੰ ਗੁਣ ਦਿੱਤਾ ਨਾ ਤੇ ਗੁਣ ਨੂੰ ਕਿਉਂ ਨਾ ਸੇਵਾ ਦੇ ਰੂਪ ਚ ਲਾਇਆ ਜਾਵੇ। ਸਾਰੀ ਉਮਰ ਅਸੀਂ ਕਮਾਣਾ ਹੀ ਆ, ਜੇ 8 ਦਿਨ ਹਰਮਨ ਮੋਟਰ ਦੇ ਵੱਲੋਂ ਅਸੀਂ ਫ੍ਰੀ ਸੇਵਾ ਕਰ ਦਾਂਗੇ, ਸਾਨੂੰ ਕੋਈ ਫਰਕ ਨਹੀਂ ਪੈ ਰਿਹਾ। ਮਹਾਰਾਜ ਨੇ ਬਹੁਤ ਵਧੀਆ ਦਿੱਤਾ ਵਾ ਤੇ ਦੇ ਵੀ ਰਹੇ ਆ। ਅਸੀਂ ਤਾਂ ਇਹੀ ਚੀਜ਼ ਸੋਚੀ ਆ ਵੀ ਜੇ ਅਸੀਂ ਇਹਨੂੰ ਵੱਖਰੇ ਤੌਰ ਤੇ ਸੇਵਾ ਲੈ ਕੇ ਚੱਲੀਏ ਤੇ ਇਸ ਤੋਂ ਵਧੀਆ ਸਾਨੂੰ ਕੋਈ ਵਿਲੱਖਣ ਨਹੀਂ ਹੈਗੀ। ਬਹੁਤ ਵਧੀਆ ਚੰਗਾ ਲੱਗ ਰਿਹਾ ਸਾਨੂੰ ਇਹ ਸੇਵਾ ਕਰਕੇ। ਜਿੰਨੀਆਂ ਵੀ ਸੰਗਤਾਂ ਸਾਨੂੰ ਰਾਤ ਨੂੰ ਫੋਨ ਕਰਦੀਆਂ, ਅਸੀਂ ਵੱਧ ਚੜ੍ਹ ਕੇ ਹਿੱਸਾ ਨਿਭਾ ਰਹੇ ਹਾਂ ਇਸ ਚੀਜ਼ ਦਾ।
ਬਾਈ, ਮੈਨੂੰ ਇੱਕ ਵਾਰੀ ਪਲੀਜ਼ ਦਿਖਾਇਓ ਕਿੱਥੇ ਜਿਹੜੀ ਆਪਣੀ ਉਹ ਕਾਰ ਹੈ ਜਿਹਦੇ 'ਚ ਆਪਾਂ ਸਾਰੀ ਸਮਾਨ ਜਿਹਦੇ ਤੇ ਰੱਖਿਆ ਹੋਇਆ ਹੈ ਨਾ, ਜਿੱਥੋਂ ਆਪਾਂ ਉਹ ਸੇਵਾ ਕਰਦੇ। ਬਿਲਕੁਲ ਇੱਕ ਵਾਰ ਤੁਸੀਂ ਦੇਖੋਗੇ ਇਹ ਜਿਹੜੀ ਇਹਨਾਂ ਦੀ ਕਾਰ ਹੈ ਜਿਸ ਦੇ ਵਿੱਚ ਸਪੈਸ਼ਲ ਪਿੱਛੇ ਉਹ ਆਟੋ ਜੰਕਸ਼ਨ ਇਹਨਾਂ ਨੇ ਇੰਗਰੇਵ ਵੀ ਕਰਾਇਆ ਹੋਇਆ। ਤਾਂ ਇਹ ਵੀਰੇ ਸਾਰਾ ਇਸ ਦੇ ਵਿੱਚ ਹੀ ਹੈ ਸਮਾਨ ਸਾਰਾ ਜੀ?
ਆਹ ਦੇਖੋ ਵੀਰੇ, ਅਸੀਂ ਟੋਟਲੀ ਸਾਰਾ ਔਜ਼ਾਰ ਸਾਰਾ ਕੁਝ ਨਾਲ ਰੱਖਿਆ ਹੋਇਆ। ਈਵਨ ਕਿ ਅਸੀਂ ਇਹ ਇੱਕ ਸਾਰਾ ਸਿਸਟਮ ਨਾਲ ਰੱਖਿਆ ਹੋਇਆ ਹੈ, ਗੱਡੀ ਦੇ ਨਾਲ ਅਸੀਂ ਲਾਵਾਂਗੇ, ਗੱਡੀ ਦੀ ਮਿੰਟ ਤੋਂ ਪਹਿਲੇ ਫਾਲਟ ਪਤਾ ਕਰ ਦੇਗਾ।
ਹੂੰ
ਇਹ ਫਾਲਟ ਪਤਾ ਕਰਨ ਦੇ ਨਾਲ ਜਦੋਂ ਵੀ ਸਾਨੂੰ ਪਤਾ ਲੱਗ ਜਾਊਗਾ ਵੀ ਗੱਡੀ ਦਾ ਫਾਲਟ ਇੱਥੇ ਹੈ, ਇਹ ਸਕੈਨਰ ਆ, ਇਹਨੂੰ ਸਕੈਨਰ ਕਹਿੰਦੇ ਆ।
ਬਿਲਕੁਲ।
ਜੇ ਸਕੈਨਰ ਦੇ ਨਾਲ ਸਾਡੀ ਗੱਡੀ ਦਾ ਫਾਲਟ ਪਤਾ ਲੱਗ ਜਾਊਗਾ, ਇਹਦੇ ਨਾਲ ਸਾਨੂੰ ਇਹਦਾ ਫਾਇਦਾ ਇਹ ਆ, ਰਾਤ ਬਰਾਤ ਕਦੀ ਜ਼ਿਆਦਾ ਹੰਮਣ ਦੀ ਲੋੜ ਨਹੀਂ ਹੈਗੀ ਵੀ ਅਸੀਂ ਇਹ ਕੋਈ ਹੋਰ ਹੋ ਸਕਦਾ ਜਾਂ ਕੋਈ ਚੀਜ਼ ਹੋਰ। ਇਹ ਚੀਜ਼ ਲਾਵਾਂਗੇ, ਸਾਨੂੰ ਫਾਲਟ ਪਤਾ ਲੱਗੂ, ਅਸੀਂ ਉਹੀ ਫਾਲਟ ਠੀਕ ਕਰਾਂਗੇ। ਮੇ ਬੀ ਜ਼ਿਆਦਾਤਰ ਜਿਹੜੀਆਂ ਗੱਡੀਆਂ ਖਰਾਬ ਹੁੰਦੀਆਂ ਜਾਂ ਟਾਇਰ ਪੈਂਚਰ ਹੋ ਰਹੇ ਆ ਜਾਂ ਵੱਧ ਤੋਂ ਵੱਧ ਬੈਲਟ ਟੁੱਟਦੀ ਆ ਗੱਡੀ ਦੀ ਜਾਂਦਿਆਂ ਜਾਂਦਿਆਂ, ਇਹੀ ਟੈਕਨੀਕਲ ਪ੍ਰੋਬਲਮ ਹੁੰਦੀਆਂ ਨੇ। ਜੇ ਕੋਈ ਟੈਕਨੀਕਲ ਪ੍ਰੋਬਲਮ ਹੁੰਦੀ ਵੀ ਪਈ, ਅਸੀਂ ਨਾਲ ਦੇ ਨਾਲ ਪੋਸੀਬਲ ਆ ਵੀ ਅਸੀਂ ਉਹਨੂੰ ਠੀਕ ਕਰ ਰਹੇ ਹਾਂ।
ਮੈਂ ਤਾਂ ਮੈਨੂੰ ਦਿਖਾਇਓ ਇੱਕ ਜਿੱਦਾਂ ਇਹ ਸਿਸਟਮ ਹੈ, ਇਹ ਜਿੱਦਾਂ ਅੱਜ ਕੱਲ੍ਹ ਦੇ ਸਮੇਂ ਤੋਂ ਜਿਹੜੀਆਂ ਸਾਰੀਆਂ ਜਿਹੜੀਆਂ ਨਿਊ ਟੈਕਨੋਲੋਜੀ ਵਾਲੀਆਂ ਗੱਡੀਆਂ ਨੇ, ਤਾਂ ਉਹਨਾਂ ਵਿੱਚ ਜਿਹੜਾ ਇਹ ਇਸੇ ਮੀਟਰ ਦੇ ਨਾਲ ਜਿਹੜੀ ਆ ਉਹ ਦਿੱਕਤ ਪਰੇਸ਼ਾਨੀ ਪਤਾ ਲੱਗਦੀ, ਕਿਉਂਕਿ ਜੇਕਰ ਆਪਾਂ ਗੱਲ ਕਰੀਏ ਤਾਂ ਅੱਜ ਕੱਲ੍ਹ ਜਿਹੜੀਆਂ ਗੱਡੀਆਂ ਨੇ ਉਸ ਦਾ ਜਿਹੜਾ ਸਾਰਾ ਉਹ ਮੀਟਰ ਤੇ ਵੀ ਦਿਖਾ ਦਿੰਦੇ ਆ ਵੀ ਤੁਹਾਡੀ ਗੱਡੀ ਦੇ ਵਿੱਚ ਇਹ ਦਿੱਕਤ ਹੈ, ਤਾਂ ਇਹ ਉਹ ਗੱਡੀਆਂ ਦੀ ਜਿਹੜੀ ਹੈ ਮੀਨਸ ਰਿਪੇਅਰ ਸੌਖੀ ਕਰਦੀ ਹੈ।
ਹਾਂਜੀ, ਨਿਊ ਟੈਕਨੋਲੋਜੀ। ਬਿਲਕੁਲ
ਬਿਲਕੁਲ।
ਬਿਲਕੁਲ ਜੀ ਬਿਲਕੁਲ। ਇਹ ਉਹ ਚੀਜ਼ ਹੈ ਜਿਹੜੀ ਗੱਡੀਆਂ ਨੂੰ ਆਪਾਂ ਲਾਵਾਂਗੇ ਤੇ ਜਦੋਂ ਹੀ ਇਹ ਸਕੈਨਰ ਲਾ ਕੇ ਤੇ ਜਦੋਂ ਹੀ ਸਾਡਾ ਸੌਖਾ ਕੰਮ ਹੋ ਜਾਂਦਾ। ਤੇ ਇਸ ਦੇ ਨਾਲ ਦੇ ਨਾਲ ਅਸੀਂ ਇੱਕ ਹੋਰ ਇਸ ਵਾਰ ਉਪਰਾਲਾ ਲੈ ਕੇ ਆਏ ਹਾਂ। ਤੁਸੀਂ ਦੇਖ ਸਕਦੇ ਹੋ ਸਾਡਾ ਪ੍ਰੋਜੈਕਟਰ ਨਾਲ ਚੱਲ ਰਿਹਾ ਤੇ ਫਿਲਮ ਵੀ ਜਿਹੜੀ ਆ, ਚਾਰ ਸਾਹਿਬਜ਼ਾਦੇ ਫਿਲਮ ਵੀ ਆ, ਉਹ ਅਸੀਂ ਨਾਲ ਦੇ ਨਾਲ ਇੱਥੇ ਦਿਖਾਇਆ ਕਰਾਂਗੇ।
ਅੱਛਾ ਜੀ। ਹੂੰ।
ਡੇਲੀ ਜਿਹੜੀ ਆ ਚਾਰ ਸਾਹਿਬਜ਼ਾਦੇ ਪਿਕਚਰ ਵੀ ਜਿਹੜੀ 8 ਦਿਨ ਇੱਥੇ ਹੀ ਲਗਾਤਾਰ ਚੱਲਿਆ ਕਰੂ।
ਲਗਾਤਾਰ ਫਿਰ ਚੱਲੇਗੀ।
ਹਾਂਜੀ,
ਤੇ ਭਾਜੀ ਮੈਂ ਪੁੱਛਣਾ ਚਾਹੂੰਗਾ ਵੀ ਜੇਕਰ ਖੁਦਾ ਨਾ ਖਾਸਤਾ ਕਿਸੇ ਦੀ ਰਾਤ ਬਰਾਤੇ ਗੱਡੀ ਖਰਾਬ ਹੁੰਦੀ ਹੈ, ਜਦੋਂ ਉਹ ਦਰਸ਼ਨਾਂ ਨੂੰ ਜਾ ਰਿਹਾ, ਤਾਂ ਉਹ ਕਿੱਦਾਂ ਸੰਪਰਕ ਤੁਹਾਨੂੰ ਕਰ ਸਕਦਾ? ਮਿਸ਼ਨ ਸੇਵਾ ਜੱਥਾ ਲੁਧਿਆਣੇ ਨੂੰ ਸੰਪਰਕ ਕਿਵੇਂ ਕਰ ਸਕਦਾ?
ਸਾਡਾ ਤੁਸੀਂ ਨੰਬਰ ਨੋਟ ਕਰ ਸਕਦੇ ਹੋ, 9517661984 ਸਾਡਾ ਨੰਬਰ ਆ। ਮੈਂ ਦੁਬਾਰਾ ਫੇਰ ਬੋਲ ਦਿੰਦਾ, 9517661984 ਸਾਡਾ ਨੰਬਰ ਹੈ। ਕੋਈ ਵੀ ਵੀਰ ਸਾਡੇ ਨਾਲ ਸੰਪਰਕ ਕਰੇ, ਅਸੀਂ ਆਲਵੇਜ਼ 24 ਘੰਟੇ ਦੀ ਇਹ ਸਰਵਿਸ ਆ, ਅਸੀਂ ਆਲਵੇਜ਼ 24 ਘੰਟੇ ਇਹ ਸੇਵਾ ਨਿਭਾ ਰਹੇ ਹਾਂ।
ਤੇ ਇਹ ਲੋਕੇਸ਼ਨ ਤੁਹਾਡੀ ਮਤਲਬ ਕਿ ਕਾਲ ਤੇ?
ਵੈਸੇ ਜਿਹੜੀ ਲੋਕੇਸ਼ਨ ਅਸੀਂ ਖੜ ਰਹੇ ਹਾਂ, ਇਹ ਜਦੋਂ ਤੁਸੀਂ ਦੁੱਗਰੀ ਵਾਲੇ ਪੁਲ ਤੋਂ ਜਦੋਂ ਤੁਸੀਂ ਇਧਰੋਂ ਗਿੱਲਾ ਨਹਿਰ ਨੂੰ ਉਤਰ ਰਹੇ ਹੋ, ਸਾਡੀ ਜਿਹੜੀ ਲੋਕੇਸ਼ਨ ਆ ਇੱਥੇ ਆ।
ਹੂੰ। ਹਾਂ।
ਪਰ ਜਿਹੜੀ ਅਸੀਂ ਵੇਰਕਾ ਮਿਲਕ ਪਲਾਂਟ ਤੋਂ ਲੈ ਕੇ ਦੋਰਾਹੇ ਨਹਿਰ ਤੱਕ ਲੋਕੇਸ਼ਨ ਆ, ਉਹ ਰਾਤ ਬਰਾਤ ਸਾਨੂੰ ਕੋਈ ਵੀ ਫੋਨ ਕਰੂਗਾ, ਅਸੀਂ ਬਿਲਕੁਲ ਰਾਤ ਬਰਾਤ ਅਸੀਂ ਇੱਥੋਂ ਹੀ ਅਸੀਂ ਚੱਲ ਜਾਣਾ। ਤੇ ਅਸੀਂ ਤਕਰੀਬਨ ਕੋਸ਼ਿਸ਼ ਕਰਦੇ ਹੁੰਦੇ ਵੀ ਇੱਥੇ ਹੀ ਅਸੀਂ ਖੜ ਕੇ ਤੇ ਸੇਵਾ ਨਿਭਾਈਏ ਨਾਲ ਨਾਲ, ਤੇ ਨਾਲ ਨਾਲ ਸਾਡਾ ਸਿਸਟਮ ਸਾਰਾ ਚੱਲ ਹੀ ਰਿਹਾ।
ਮੈਂ ਇੱਕ ਆਖਰੀ ਸਵਾਲ ਪੁੱਛਣਾ ਚਾਹੂੰਗਾ, ਜੇਕਰ ਕਿਸੇ ਦੀ ਗੱਡੀ ਦਾ ਪੈਟਰੋਲ ਮੁੱਕ ਜਾਂਦਾ, ਡੀਜ਼ਲ ਮੁੱਕ ਜਾਂਦਾ, ਤਾਂ ਉਸ ਦੀ ਸੇਵਾ ਵੀ ਨਾਲ ਦਿੱਤੀ ਜਾਂਦੀ ਹੈ?
ਨਹੀਂ, ਉਸ ਚੀਜ਼ ਦੀ ਦੇਖੋ ਜੇ ਕਿਸੇ ਗੱਡੀ ਦਾ ਹਾਂ ਮੁਹੱਈਆ ਕਰਵਾ ਸਕਦੇ ਹਾਂ।
ਨਹੀਂ ਨਹੀਂ, ਮਤਲਬ ਮੁਹੱਈਆ ਕਰਵਾਇਆ ਜਾਂਦਾ ਉਹਨਾਂ ਨੂੰ। ਹਾਂ।
ਦੇਖੋ ਅਸੀਂ ਜਿਹੜਾ ਟੈਕਨੀਕਲ ਪ੍ਰੋਬਲਮ ਜਿਹੜੀ ਮੈਂ ਦੁਬਾਰਾ ਫਿਰ ਬੋਲਦੇ ਹਾਂ, ਟੈਕਨੀਕਲ ਪ੍ਰੋਬਲਮ ਅਸੀਂ ਆ ਉਹ ਅਸੀਂ ਫ੍ਰੀ ਠੀਕ ਕਰਕੇ ਦੇਵਾਂਗੇ।
ਹੂੰ। ਹਾਂ।
ਜੇ ਕਿਸੇ ਦਾ ਤੇਲ ਆ ਜਾਂ ਕੁਝ ਖਰਾਬ ਹੁੰਦਾ ਵਾ, ਉਹ ਅਸੀਂ ਆਪਣੇ ਉਹਨੂੰ ਅੱਗੋਂ ਯੋਗਦਾਨ ਪਾ ਸਕਦੇ ਹਾਂ, ਜਿਵੇਂ ਕਿ ਅਸੀਂ ਉਹਦੇ ਨਾਲ ਜਾ ਕੇ ਜਾਂ ਉਹਨੂੰ ਆਪਣੀ ਗੱਡੀ ਦੇ ਰਾਹੀਂ ਅਸੀਂ ਉਹਨੂੰ ਤੇਲ ਪਵਾ ਸਕਦੇ ਹਾਂ, ਇੱਦਾਂ ਹੋ ਸਕਦਾ।
ਮੁੱਕ ਗਿਆ, ਹਾਂ। ਮਤਲਬ ਮੁਹੱਈਆ ਕਰਵਾ ਸਕਦੇ ਹੋ ਬਿਲਕੁਲ।
ਹਾਂ, ਮੁਹੱਈਆ ਕਰਵਾ ਸਕਦੇ ਹਾਂ ਅਸੀਂ ਉਹਨੂੰ। ਹਾਂ।
ਬਿਲਕੁਲ। ਤਾਂ ਬਿਲਕੁਲ ਬਹੁਤ ਬਹੁਤ ਸ਼ੁਕਰੀਆ ਸਾਨੂੰ ਸਮਾਂ ਦੇਣ ਵਾਸਤੇ। ਜਿਸ ਤਰੀਕੇ ਨਾਲ ਬਾਈ ਜੀ ਨੇ ਗੱਲ ਕੀਤੀ ਹੈ ਤਾਂ ਬਿਲਕੁਲ ਸਾਰਾ ਸੈਟਅਪ ਹੈ ਪਿੱਛੇ ਇਹਨਾਂ ਦਾ, ਜਿਸ ਦੇ ਵਿੱਚ ਜਿੱਥੇ ਸਾਰਾ ਇਹਨਾਂ ਨੇ ਸਮਾਨ ਰੱਖਿਆ ਹੋਇਆ, ਬਿਲਕੁਲ ਸਾਰਾ ਮਕੈਨਿਕ ਦਾ ਸਮਾਨ ਹੈ, ਜਿੱਥੋਂ ਤੁਸੀਂ ਬਿਲਕੁਲ ਬੈਲਟ ਵਗੈਰਾ ਵੀ ਨਾਲ ਮੌਜੂਦ ਹੈ। ਤਾਂ ਇਹ ਸਾਰੇ ਸਮਾਨ ਦੇ ਨਾਲ ਜਦੋਂ ਤੁਹਾਨੂੰ ਕਿਤੇ ਵੀ ਜੇਕਰ ਤੁਹਾਡੀ ਗੱਡੀ ਕਿਤੇ ਖਰਾਬ ਹੁੰਦੀ ਹੈ ਰਸਤੇ ਦੇ ਵਿੱਚ, ਜਦੋਂ ਤੁਸੀਂ ਦਰਸ਼ਨਾਂ ਨੂੰ ਸ਼੍ਰੀ ਫਤਿਹਗੜ੍ਹ ਸਾਹਿਬ ਜਾ ਰਹੇ ਹੋ, ਤਾਂ ਜਿਸ ਤਰੀਕੇ ਨਾਲ ਨੰਬਰ ਦੱਸਿਆ ਬਾਈ ਨੇ, ਉਸ ਨੰਬਰ ਤੇ ਜਿਹੜਾ ਤੁਸੀਂ ਸੰਪਰਕ ਕਰਕੇ ਬਾਈਆਂ ਦੀ ਜਿਹੜੀ ਆ ਉਹ ਸੇਵਾ ਲੈ ਸਕਦੇ ਹੋ ਵੀ ਜੇਕਰ ਤੁਸੀਂ ਕਿਸੇ ਪਰੇਸ਼ਾਨੀ 'ਚ ਪਹੁੰਚਦੇ ਹੋ ਤਾਂ ਇਹ ਬਾਈ ਜੀ ਉੱਥੇ ਪਹੁੰਚ ਕੇ ਜਿਹੜੀ ਹੈ ਤੁਹਾਡੀ ਮਦਦ ਕਰਨਗੇ, ਤੁਹਾਡੀ ਜਿਹੜੀ ਹੈ ਹੈਲਪ ਕਰਨਗੇ, ਨਾਲ ਜਿਹੜੀ ਤੁਹਾਡੇ ਦਰਸ਼ਨਾਂ ਦੀ ਜਿਹੜੀ ਰੁਕਾਵਟ ਆਈ ਆ ਉਸ ਰੁਕਾਵਟ ਨੂੰ ਦੂਰ ਕਰਕੇ ਤੁਹਾਡੇ ਦਰਸ਼ਨ ਜਿਹੜੇ ਨੇ ਉਹ ਸੁਖਾਲੇ ਕਰਨਗੇ। ਤਾਂ ਬਿਲਕੁਲ ਇਦਾਂ ਦੀਆਂ ਹੋਰ ਜਿਹੜੀਆਂ ਇੰਟਰਸਟਿੰਗ ਸਟੋਰੀਜ਼ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਾਂਗਾ, ਕਿਉਂਕਿ ਇਹ ਪੰਜਾਬ ਹੈ, ਪੰਜਾਬ ਦੇ ਵਿੱਚ ਜਿਹੜੀ ਸੇਵਾ ਹੈ ਉਹ ਪਹਿਲੇ ਪੈਰ ਤੇ ਰੱਖੀ ਜਾਂਦੀ ਹੈ ਤੇ ਪਹਿਲੇ ਜਿਹੜਾ ਧਰਮ ਜਿਹੜਾ ਹੈ ਉਹ ਪੰਜਾਬੀਆਂ ਦਾ ਸੇਵਾ ਹੀ ਹੈ। ਤਾਂ ਬਿਲਕੁਲ ਮੈਂ ਅੰਬਰਵੀਰ, the city headlines ਤੋਂ ਕੈਮਰਾਮੈਨ ਵਿਪਰ ਮੱਸੀ ਦੇ ਨਾਲ, ਲੁਧਿਆਣਾ।